ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਬਾਈ?
ਹਾਂ ਵਧੀਆ, ਹੋ ਠੀਕ ਹੋ? ਵਧੀਆ।
ਹਾਂਜੀ ਹਾਂਜੀ ਵੀਰੇ।
ਚਲੋ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਬੁਰਜਗਿੱਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਇੱਧਰ ਭਾਈ ਰੂਪਾ ਜੀ, ਇੱਧਰ ਫੂਲ ਜੀ ਮੇਨ।
ਮੋਬਾਈਲ ਨੰਬਰ ਬੋਲ ਦਿਓ।
ਅਠਾਸੀ ਚਾਰ ਚੁਹੱਤਰ ਜੀ ਅਠਵੰਜਾ ਨੌ ਸੌ ਚਾਰ।
ਠੀਕ ਹੈ ਬਾਈ। ਅਹ ਬਾਈ ਦੋ ਗਾਵਾਂ ਨੇ?
ਹਾਂਜੀ ਬਾਈ, ਦੋਨੇ ਜਰਸੀ ਹੈ ਬਾਈ।
ਦੋਨੇ ਤਾਜ਼ੀਆਂ ਸੂਈਆਂ, ਜਰਸੀ ਨੇ ਦੋਨੇ। ਪਹਿਲੇ ਨੰਬਰ ਵਾਲੀ ਕਦੋਂ ਸੂਈ ਹੈ?
ਇਹ ਬਾਈ ਰਾਤ ਹੀ ਸੂਈ ਆ ਬਸ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ। ਬੱਚਾ ਕੀ ਦੇਤਾ?
ਵੱਛੀ ਆ ਬਾਈ।
ਵੱਛੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ, ਬਹੁਤ ਕੁਆਲਿਟੀ ਦੀ ਹੈ ਜੀ।
ਜਰਸੀ ਨਸਲ ਦੀ ਮਗਰ ਵੱਛੀ ਆ। ਵੱਛੀ ਦੀ ਕੁਆਲਿਟੀ ਚੈੱਕ ਕਰ ਲਓ ਬਾਈ, ਵੱਛੀ ਚੰਗੀ ਆ ਕਰਮਾਂ ਦੀ। ਆ ਕਿੰਨਾ ਕੁ ਬੌਲਾ ਕੱਢਿਆ ਫਿਰ?
ਬਾਈ ਇਹ ਵੱਛੀ ਨੂੰ ਚੰਗਾ ਕੇ ਸਾਢੇ ਤਿੰਨ ਕਿਲੋ ਤੜਕੇ ਚ ਹੋਇਆ।
ਠੀਕ ਆ ਬਾਈ, ਕਿੰਨਾ ਦੇ ਦੂ ਦੁੱਧ ਐਸਟੀਮੇਟ?
ਦੁੱਧ ਬਾਈ ਮਾਲਕਾਂ ਨੇ ਦੱਸਿਆ ਪਿਛਲੇ ਸੂਏ ਦਾ ਤੇਰਾਂ ਤੋਂ ਚੌਦਾਂ ਲੀਟਰ, ਬਾਕੀ ਆ ਦੁੱਧ ਅਗਲੇ ਹੀ ਸੇਵਾ ਤੇ ਡਿਪੈਂਡ ਕਰਦਾ ਹੈ।
ਹੂੰ ਸਹੀ ਗੱਲ ਆ ਹਨਾ ਬਾਈ।
ਚੌਦਾਂ ਪੰਦਰਾਂ ਲੀਟਰ ਖੁੱਲਾ ਡੁੱਲਾ ਚਵਾ ਦੂ।
ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਲੇਵੇ ਦੀ ਕੁਆਲਿਟੀ ਆ ਜਿਹੜੀ ਕਮਾਲ ਦੀ ਆ। ਢਿੱਲਾਂ ਦੇਖੋ, ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲੂ। ਨਾੜਾਂ ਨੂੜਾਂ ਫੁੱਲ ਲੈ, ਠੰਡੀ ਫੁੱਲ ਆ, ਜਿਵੇਂ ਮਰਜੀ ਬੈਠਾ ਰਹੇ।
ਠੰਡੀ ਸੀਲ ਲੈ ਬਾਈ, ਹਜੇ ਆਪਾਂ ਬੱਚਾ ਵੀ ਨਹੀਂ ਛੱਡਿਆ ਲਓ।
ਲੈ ਬੱਚਾ ਵੀ ਨਹੀਂ ਛੱਡਿਆ ਬਾਈ, ਕਹਿੰਦਾ ਧਾਰਾਂ ਮਾਰਨੇ। ਚਵਾਈ ਚੰਗੀ ਆ ਨਾ, ਚੋਣ ਬੜਾ ਚੰਗਾ।
ਹਾਂਜੀ ਬਾਈ, ਮੁੱਠੀ ਵਾਲਾ ਥਾਣਾ ਲੈ ਬਾਈ।
ਲੈ ਲੈ ਕਿਆ ਬਾਤ ਆ, ਚਵਾਈ ਫੁੱਲ ਚੰਗੀ ਆ, ਕਿਆ ਬਾਤ ਆ ਵੀਰੇ।
ਲਓ ਜੀ।
ਖੋਲ ਦੇ ਵੀਰੇ, ਤੋੜ ਕੇ ਦਿਖਾ ਦੇ। ਚਵਾਈ ਚੰਗੀ ਆ, ਥਣ ਲੇਵਾ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਜੇਰ ਕੰਪਲੀਟ ਆ ਭਰਾ?
ਹਾਂ ਵੀਰੇ, ਵੀਡੀਓ ਦੇ ਦਾਂਗੇ ਆਪਾਂ ਰਾਤ ਦੇਰ ਦੀ ਪ੍ਰੋਪਰ।
ਓਕੇ ਬਾਈ, ਠੀਕ ਆ। ਸ਼ਾਈਨਿੰਗ ਆ ਜਿਹੜੀ ਬਾਈ, ਚਮਕ ਆ ਵੈੜ ਤੇ ਫੁੱਲ ਆ, ਸਮੀ ਭਲੀ ਵੀ ਚੰਗੀ ਆ, ਰਾਜੀ ਆ, ਕੋਈ ਲਿੱਸੀ ਨਹੀਂ ਲਾਵੀਂ ਨਹੀਂ ਬਾਈ।
ਆਜਾ, ਥੋੜੀ ਤਾਜ਼ੀ ਸੂਈ ਕਰਕੇ ਬੱਚੇ ਦਾ ਵੱਧ ਘੱਟ ਹੀ ਹੈ।
ਜਰਸੀ ਨਸਲ ਆ, ਗਰਮੀਆਂ ਦਾ ਤੋਹਫਾ ਗਈ। ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਉਹ ਸਿਹਤ ਲਈ ਦੁੱਧ ਚੰਗਾ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ ਬਾਈ ਤਰਵੰਜਾ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ?
ਹਾਂਜੀ ਬਾਈ।
ਠੀਕ ਆ, ਤਰਵੰਜਾ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਸਾਰਾ ਕੁਝ ਓਕੇ ਆ ਬਈ। ਥਣ ਲੇਵਾ ਚੰਗਾ, ਚਵਾਈ ਬਹੁਤ ਚੰਗੀ ਆ, ਧਾਰਾਂ ਬਾਈ ਨੇ ਮਾਰੀਆਂ, ਹੁਣ ਪਸਮਾ ਕਰਿਆ ਲੈ ਬੈਠ ਨੇ। ਥਣ ਦੇਖੋ ਕਿੰਨਾ ਸੋਹਣਾ ਕੱਢਿਆ ਬਾਈ, ਚਵਾਈ ਚ ਫੁੱਲ ਚੰਗੀ ਆ ਜੀ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਬਾਈ ਦੂਜਾ ਸੂਆ।
ਕਦੋਂ ਸੂਈ ਆ ਭਰਾ?
ਇਹਨੂੰ ਬਾਈ ਅੱਜ ਤੀਜਾ ਦਿਨ ਆ ਸੂਈ ਨੂੰ, ਪਰਸੋਂ ਰਾਤ ਨੂੰ ਸੂਈ ਸੀ ਇਹ।
ਤੀਜਾ ਦਿਨ ਆ। ਬੱਚਾ ਕੀ ਦੇਤਾ?
ਇਹਦਾ ਬੱਚਾ ਬਾਈ ਮਗਰ।
ਬੱਚਾ ਦੇਤਾ। ਤੇ ਕਿੰਨਾ ਕੁ ਬੋਲ?
ਇਹ ਬਰੀਡ ਦੇਖੋ ਬਾਈ, ਸਾਈਨਿੰਗ ਸੂਨਿੰਗ ਬਹੁਤ ਬਰੀਕੀ ਚ ਆ ਪੂਰੀ ਵੈੜ।
ਬਰੀਡ ਫੁੱਲ ਆ ਹਨਾ। ਫੇਸ ਦੇਖੋ, ਫੇਸ ਬੜਾ ਪਿਆਰਾ, ਟੋਆ ਟੂਆ ਫੁੱਲ ਚੰਗਾ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਚੰਗਾ। ਕਾਫੀ ਕਲਰ ਦੀ ਜਰਸੀ ਹੈ ਨਾ, ਕਾਫੀ ਕਲਰ ਦੀ ਜਰਸੀ ਆ ਬਈ, ਮੰਗ ਚੰਗੀ ਆ। ਖੈਰ ਬੈੜ ਬਹੁਤ ਚੰਗੀ ਆ, ਬਰੀਕੀ ਚ ਬੈੜ, ਪੂਰਾ ਤਾਰਾ ਚੰਗਾ। ਕਿੰਨਾ ਬੋਲਾ ਹਾਜ਼ਰ ਹੈ ਵੀਰੇ?
ਇਹ ਵੀਰੇ ਨੌ ਕਿਲੋ ਹੋਊਗਾ ਰੈਡੀ, ਯਾਨੀ ਕਿ ਤਿੰਨ ਡਾਂਗੀ ਚਵਾਈ ਕੀਤੀ ਹੈ ਹਜੇ ਆਪਾਂ।
ਠੀਕ ਠੀਕ ਆ ਬਾਈ। ਹੂੰ ਠੀਕ ਆ।
ਚਮਕ ਚੰਗੀ ਆ, ਕੱਦ ਵੱਡ ਚੰਗਾ ਬਈ, ਚੰਗੀ ਆ, ਸਮੀ ਪਲੀ ਆ ਵੜ। ਆਰਡਰ ਦੇਖੋ, ਪਛਾਂ ਤੋਂ ਚੈੱਕ ਕਰੋ, ਆਰਡਰ ਬੜਾ ਕਮਾਲ ਦਾ, ਢਿੱਲਾਂ ਬਹੁਤ ਪਈਆਂ ਨੇ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਦੇਖੋ ਬਈ ਲੇਵਾ ਲੂਵਾ ਪੱਟ ਤੋਂ ਨਹੀਂ ਅੱਗੇ ਨੂੰ ਨਹੀਂ ਪਿੱਛੇ ਨੂੰ, ਕੱਲਾ ਕੱਲਾ ਥਣ ਲੈ, ਠੰਡੀ ਸੀਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਠੰਡੀ ਸੀਲ ਆ ਬਾਈ। ਲੈ ਬੱਚੇ ਬੱਚਿਆਂ ਦਾ ਦੋਨੇ ਨਹੀਂ ਕਰਦੀਆਂ।
ਕਹਿੰਦੀ ਕੁਛ ਨਹੀਂ, ਲੈ ਧਾਰਾਂ ਬਾਈ ਮਾਰ ਕੇ ਦਿਖਾਊਗਾ, ਕਹਿੰਦੀ ਕੁਛ ਨਹੀਂ, ਕਿਆ ਬਾਤ।
ਲੈ ਲੈ ਬਈ, ਨਿਆਣੇ ਦੋਨੇ ਪਾਉਂਦੇ, ਕੋਈ ਚੱਕਰ ਨਹੀਂ।
ਹੂੰ, ਚਵਾਈ ਬਹੁਤ ਚੰਗੀ ਹੈ ਨਾ।
ਹਾਂ ਬਾਈ, ਥਣ ਵੀ ਇਧਰੋਂ ਨੇੜ ਤੋਂ ਚੈੱਕ ਕਰਾ ਦਿਓ, ਪੂਰੇ ਟੌਪ ਦੇ ਥਣ ਆ ਬਾਈ।
ਬਾਕੀ ਇਹ ਬਿਨਾ ਬਿਨਾ ਪਸਮਾ ਤੋਂ ਧਾਰਾਂ ਮਾਰੀਆਂ ਬਾਈ ਨੇ, ਲੈ ਕੋਈ ਪਸਮਾ ਨਹੀਂ ਸੀਗਾ। ਤੇ ਲੈ ਚਵਾਈ ਚ ਵੀ ਫੁੱਲ ਚੰਗੀ ਹੈਗੀ। ਵੱਡੀ ਗੱਲ ਯਾਰ ਠੰਡੀ ਸੀਲ ਆ, ਦੁੱਧ ਕਿਲੋ ਦੋ ਕਿਲੋ ਇੱਧਰ ਉੱਧਰ ਹੋ ਜੂ, ਕੋਈ ਚੱਕਰ ਨਹੀਂਗਾ।
ਹਾਂਜੀ ਹਾਂਜੀ ਬਾਈ। ਹਾਂ, ਉਹ ਸੇਵਾ ਦੇ ਆ ਬਾਈ।
ਕਿਉਂ ਠੰਡੀ ਸੀਲ ਹੈਗੀ, ਚੰਗੀ ਆ। ਤੇ ਮੁੱਲ ਕੀ ਸੀ?
ਇਹਦਾ ਮੁੱਲ ਬਵੰਜਾ ਹਜ਼ਾਰ ਰੁਪਇਆ।
ਬਵੰਜਾ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ ਬਾਈ।
ਠੀਕ ਹੈ ਬਾਈ। ਕਿਸੇ ਵੀਰ ਨੂੰ ਬਈ ਦੋਵਾਂ ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।